ਹਾਂਜੀ ਸਰ, ਜੋ ਅੱਜ ਦੀ ਪ੍ਰੈਸ ਕਾਨਫਰੰਸ ਹੈ, ਕਿਸ ਬਾਬਤ ਕੀਤੀ ਗਈ ਹੈ?
ਇਹ ਨਾ ਸਾਡੇ ਐਸਐਸਪੀ ਸਾਹਿਬ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਆ ਜਿਹੜੀ, ਉਹਦੇ ਵਿੱਚ ਸਾਨੂੰ ਸਫਲਤਾ ਮਿਲੀ ਆ। ਏਐਸਆਈ ਰਿਸ਼ਪਾਲ ਸਿੰਘ ਪਾਸ ਨਿ- ਥਾਣਾ ਨਿਹਾਲ ਸਿੰਘ ਵਾਲਾ ਨੀਰਜ ਕੁਮਾਰ ਪੁੱਤਰ ਚਰੰਜੀ ਲਾਲ ਨੇ ਵੀ ਇੱਕ ਬਿਆਨ ਲਿਖਾਇਆ ਕਿ ਉਹਨਾਂ ਦਾ ਜਿਹੜਾ ਸੈਂਟਰੀ ਦੀ ਦੁਕਾਨ ਆ ਤੇ ਇਹ ਜਿਹੜੀਆਂ ਕੁਝ ਔਰਤਾਂ ਨੇ ਇਹ ਲਿਫਾਫੇ ਚੁੱਕਣ ਦੇ ਬਹਾਨੇ ਬਣਾ ਕੇ ਉਹਨਾਂ ਦੇ ਸੈਂਟਰੀ ਦੇ ਸਟੋਰ 'ਤੇ ਵੜ ਗਈਆਂ ਤੇ ਜਿੱਥੇ ਉਹਨਾਂ ਨੇ ਕਾਫੀ ਸਮਾਨ, ਪਲਾਸਟਿਕ ਦੀਆਂ ਟੈਂਕੀਆਂ, ਟੂਟੀਆਂ, ਸ਼ਾਵਰ, ਪਾਣੀ ਵਾਲੀਆਂ ਪਾਈਪਾਂ, sanitary clip, wash basin, English flush seat, ਇੱਕ ਸਟੀਲ ਦਾ ਸਿੰਕ ਵਗੈਰਾ ਚੋਰੀ ਕਰ ਲਿਆ ਸੀਗਾ।
ਜੀ। ਹੂੰ ਹੂੰ ਜੀ
ਤੇ ਉਹਨੇ ਤੁਰੰਤ ਏਐਸਆਈ ਰਿਸ਼ਪਾਲ ਸਿੰਘ ਪਾਸ ਬਿਆਨ ਲਿਖਾਇਆ।
ਹੂੰ
ਬਿਆਨ ਲਿਖ ਕੇ ਤੁਰੰਤ ਹੀ ਉਹਨਾਂ ਨੂੰ ਜਿਹੜਾ ਕਾਬੂ ਕਰ ਲਿਆ। ਕਾਬੂ ਕਰਕੇ ਇਹ ਅੱਠ ਔਰਤਾਂ ਨੇ, ਬਰਨਾਲੇ ਦੀਆਂ ਇਹ ਰਹਿਣ ਵਾਲੀਆਂ ਨੇ ਸਾਰੀਆਂ, ਤੇ ਅੱਠਾਂ ਨੇ ਜਿਹੜਾ ਇਹਨਾਂ ਤੋਂ ਚੋਰੀ ਕੀਤਾ ਹੋਇਆ ਸਮਾਨ ਮਿਲ ਗਿਆ।
ਜੀ
ਇਹਨਾਂ ਅੱਠਾਂ ਦੇ ਵਿੱਚੋਂ ਛੇਆਂ ਦੇ ਖਿਲਾਫ, ਜਿਵੇਂ ਬੰਤੋ ਪਤਨੀ ਪਾਲੀ, ਇਹਦੇ ਖਿਲਾਫ ਥਾਣਾ ਭੀਖੀ ਵਿਖੇ ਚੋਰੀ ਦਾ ਪਰਚਾ ਦਰਜ ਆ। ਬੰਤੀ ਹੈਗੀ ਆ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਥਾਣਾ ਸੁਨਾਮ, ਥਾਣਾ ਡਿਵੀਜ਼ਨ ਨੰਬਰ ਚਾਰ ਤੇ ਥਾਣਾ ਸ਼ੇਰਪੁਰ ਚੋਰੀ ਦੇ ਪਰਚੇ ਦਰਜ ਨੇ।
ਜੀ
ਇਹਦੇ ਵਿੱਚ ਇੱਕ ਪੂਜਾ, ਉਹਦੇ ਖਿਲਾਫ ਥਾਣਾ ਸਿਟੀ ਬਰਨਾਲਾ ਚੋਰੀ ਦਾ ਪਰਚਾ ਦਰਜ ਆ। ਇੱਕ ਹੈਗੀ ਆ ਪੂਜਾ ਉਰਫ ਮਮਤੋ ਪਤਨੀ ਬੱਬੀ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਤਪਾ ਥਾਣਾ ਸਿਟੀ ਬਰਨਾਲਾ ਤੇ ਸ਼ੇਰਪੁਰ 'ਚ। ਇੱਕ ਸ਼ਰਬਤੀ ਪਤਨੀ ਸ਼ੰਟੀ ਇਹ ਹੈਗੀ ਆ, ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਥਾਣਾ ਤਪਾ, ਥਾਣਾ ਲੌਂਗੋਵਾਲ, ਡਿਵੀਜ਼ਨ ਨੰਬਰ ਚਾਰ ਲੁਧਿਆਣਾ, ਥਾਣਾ ਸ਼ੇਰਪੁਰ, ਇਹ ਸ- ਇਹ ਵੀ ਚੋਰੀ ਦੇ ਪਰਚੇ ਦਰਜ। ਇੱਕ ਅਨੂਆ ਪਤਨੀ ਕਰਨ, ਇਹਦੇ ਖਿਲਾਫ ਥਾਣਾ ਤਪਾ 'ਚ ਪਰਚਾ ਦਰਜ ਆ। ਇਹ ਇੱਕ ਗਰੋਹ ਆ ਇਹਨਾਂ ਦਾ, ਇਹ ਵਾਰਦਾਤਾਂ ਕਰਦੀਆਂ, ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਮੁਕੱਦਮੇ ਇਹਨਾਂ ਦੇ ਦਰਜ ਨੇ। ਕੱਲ੍ਹ ਵੀ ਇਹਨਾਂ ਨੇ ਸਾਡੇ ਏਰੀਏ ਜਾ ਕੇ ਆਹ ਹਰਕਤ ਕੀਤੀ, ਜਦੋਂ ਸਾਨੂੰ ਇਤਲਾਹ ਮਿਲੀ ਸੀ ਤੁਰੰਤ ਕਾਬੂ ਕਰਕੇ ਇਹਨਾਂ ਤੋਂ ਜਿਹੜਾ ਚੋਰੀ ਦਾ ਮਾਲ ਮਿਲ ਗਿਆ। ਹੁਣ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ, ਹੋਰ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਸਾਡੇ ਏਰੀਏ 'ਚ ਹੋਰ ਕਿੱਥੇ ਕਿੱਥੇ ਇਹਨਾਂ ਕੋਈ ਵਾਰਦਾਤ ਕੀਤੀ।
ਸਰ, ਇੱਕੋ ਸ਼ਹਿਰ ਦੀਆਂ ਨੇ ਜਾਂ ਵੱਖ-ਵੱਖ ਸ਼ਹਿਰ ਤੋਂ ਬਣਿਆ ਗੁਰੂ ਸਰ?
ਇਹ ਸਾਰੀਆਂ ਬਰਨਾਲੇ ਦੀਆਂ ਹੀ ਰਹਿਣ ਵਾਲੀਆਂ ਨੇ।
ਜੀ।
ਇਹ ਉੱਥੇ ਰਹਿੰਦੀਆਂ ਨੇ ਆਪਣੇ ਘਰ ਬਣਾ ਕੇ।